ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਹਿਮਾਚਲ ਦੇ ਦੋ ਨੌਜਵਾਨਾਂ ਨਾਲ ਵਾਪਰਿਆ ਵੱਡਾ ਹਾਸਾ ਇੱਕ ਦੀ ਹੋਈ ਮੌਤ ਦੂਜਾ ਲੜ ਰਿਹਾ ਹੈ ਜੀਵਨ ਮੌਤੀ ਲੜਾਈ ਕਰਵਾਇਆ ਗਿਆ ਹਸਪਤਾਲ ਤਾਕੁਰ ਗੁਰਦਾਸਪੁਰ ਤੇ ਪੈਟਰੋਲ ਪੰਪ ਤੇ ਕੰਮ ਕਰਦੇ ਦੋ ਨੌਜਵਾਨਾਂ ਨਾਲ ਤੇ ਰਾਤ ਵਾਪਰ ਗਿਆ ਹਾਸਾ ਜਿੱਥੇ ਕੀ ਦੋਵੇਂ ਨੌਜਵਾਨ ਢਾਬੇ ਤੇ ਖਾਣਾ ਖਾਂ ਗਏ ਸੋ ਉੱਥੇ ਤੇਜ਼ ਰਫ਼ਤਾਰ ਕਟੜੀ ਦੀ ਧੂਮਾਂ ਨੂੰ ਪੂਰੀ ਤਰ੍ਹਾਂ ਕੁਚਲ ਦਿੱਤਾ ਉੱਥੇ ਇਸ ਹਾਸੇ ਚ ਇੱਕ ਨੌਜਵਾਨ ਅਮਿਤ ਕੁਮਾਰ ਚਿਸ਼ਤੀ ਉਮਰ ਕਰੀਬ 35 ਸਾਲ ਦਾ ਸੀ ਚੇਰੇ ਹੈ ਮੌਕੇ ਤੇ ਮੌਤ ਹੋ ਗਈ ਚਦ ਕੇ ਦੂਸਰਾ ਉਸ ਦਾ ਸਾਥੀ ਲੱਗੀ ਚਿਸ਼ਤੀ ਦੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਉੱਥੇ ਇਸ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ ਉਸ ਬਾਰੇ ਡਾਕਟਰਾਂ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਜਦ ਲਿਆਂਦਾ ਗਿਆ ਸੀ ਤਾਂ ਉਸ ਵੇਲੇ ਹਾਲਤ ਗੰਭੀਰ ਸੀ ਅਤੇ ਉਸ ਦੇ ਸਿਰ ਤੇ ਸੱਟ ਹੈ ਹੁਣ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ ਜਿਹੜੇ ਤੋਂ ਅਕਸੀਡੈਂਟ ਹੋਇਆ ਉਹਨਾਂ ਦੇ ਕੀ ਕੀ ਨਾਮ ਇੱਕ ਦਾ ਹੈ ਜੀ ਅਨੂਜ ਕੁਮਾਰ ਤੇ ਇੱਕ ਦਾ ਲक्की ਡੋਰ ਇਹ ਹਮੇਸ਼ਾ ਚੱਲ ਰਹੇ ਨੇ ਇਹ ਘਟਨਾ ਹੀ ਰਾਤ ਨੂੰ ਸਾਰੇ ਕੋਈ 10 ਵਜੇ 10 ਵਜੇ ਆਪਣਾ ਕੰਮ ਬੰਦ ਕਰਕੇ ਫੇਰ ਰੋਟੀ ਖਾਣ ਜਾਣਗੇ ਇਹ ਕਾਬੇ ਤੇ ਉਹ ਤੇ ਸੜਿਆਣੀ ਦੇ ਢਾਬੇ ਤੇ ਜਾਣੇ ਤੇ ਪਿੱਛੋਂ ਪਾਰ ਵਾਲੇ ਨੇ ਆ ਗਏ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਹਿੱਟ ਕੀਤਾ ਬਹੁਤ ਦੂਰ ਤੱਕ ਪੇ ਅਹੀਂ ਤੇ ਸਵੇਰੇ ਵੇਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਹ ਤੇ ਇੱਕ ਮੰ ਪੰਪ ਤੇ ਹੀ ਤੇ ਦੋ ਰੋਟੀ ਖਾਣ ਚੱਲ ਗਏ ਸੀ ਤੇ ਉਹਨੇ ਸੋਚਿਆ ਜਗਨੇ ਆ ਕੇ ਆ ਸੋਈ ਜਾਣਾ ਵਾ ਆ ਕੇ ਤੇ ਜਦੋਂ ਉਹਨੇ ਸਵੇਰੇ ਉੱਠ ਕੇ ਵੇਖਿਆ ਤੇ ਆਈ ਨਹੀਂ ਸੀ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਐਕਸੀਡੈਂਟ ਹੋਇਆ ਕੀ ਗੱਡੀ ਚਲੇ ਗਈ ਕੰਡੀਸ਼ਨ ਸਰ ਇੱਕ ਦੀ ਦਾ ਡੈਥ ਹੋ ਗਈ ਮੁੱਖ ਤੇ ਕਿਹਦੀ ਨਾਮ ਜੀ ਅਨੂਜ ਕੁਮਾਰ ਕਿਹਦੀ ਉਮਰ ਜੀ 32 ਸਾਲ ਦੂਜੀ ਮੁੰਡੇ ਦੀ ਦੂਜਾ ਜੀ ਇਸ ਟਾਈਮ ਐਡਮਿਟਡ ਆ ਕਾਲਾ ਅਮਰਜੈਂਸੀਸ ਆਪਣਾ ਹਬਰ ਦੇਵ ਹਸਪੀਟਲ ਕਿਹ ਕਿਹਦੀ ਚਨਾ ਕੰਡੀਸ਼ਨ ਸਰ ਕੋਣ ਆਈ ਸੀ ਜੀ ਅਕਾਊਂਟ ਦੇਖ ਕੇ ਲੱਗਣਾ ਪਤਾ ਗਿਆ ਉਮਰ ਦੀ 26 ਕੇ ਸਾਥ 25 ਅਨਮੈਰੀਡ देखो ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨੀ ਟਰੀਟ ਕੀਤਾ ਸੀਗਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਉਹ ਲੈਸ ਹਿਸਟਰੀ ਜਿਹੜੀ ਹੈ ਉਹ ਰੋਡ ਸਾਈਡ ਐਕਸੀਡੈਂਟ ਦੀ ਹੈ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ ਕ੍ਰਿਟੀਕਲ ਸੀਗੀ ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜਾਂ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨਹੀਂ ਠੀਕ ਹੋਣਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਉਹ ਬਹੁਤ ਭਿਆਨਕ ਹੈ ਡਾਕਟਰ ਸਾਹਿਬ ਉਹ ਮੁੰਡੇ ਨਾਲ ਕੋਈ ਐਕਸੀਡੈਂਟ ਆ ਕਿ ਉਹ ਦੇਖੋ ਸਾਡੇ ਕੋਲ ਜੋ ਸਾਡੀ ਜਾਣਕਾਰੀ ਹੈ ਬਾਕੀ ਕੰਮ ਪੁਲਿਸ ਦਾ ਹੁੰਦਾ ਕਿ ਕਿਵੇਂ ਹੋਇਆ ਐਕਸੀਡੈਂਟ ਸਾਡੇ ਕੋਲੇ ਜਿਹੜਾ ਕੇਸ ਆਉਂਦਾ ਡਾਕਟਰ ਦੇ ਉਹਨੂੰ ਇਹ ਪੁੱਛਣਾ ਹੁੰਦਾ ਕਿ ਤੁਹਾਡਾ ਐਕਸੀਡੈਂਟ ਹੋਇਆ ਜਾਂ ਕੀ ਹੋਇਆ ਤਾਂ ਉਹ ਇੱਕ ਜਿਹੜੀ ਸਾਡੀ ਅਲੈਰਜ ਹਿਸਟਰੀ ਸਾਨੂੰ ਦਿੱਤੀ ਗਈ ਹੈ ਉਹ ਇਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ